ਜਿਹੜੀ ਗੱਲ ਤੁਸੀਂ ਇਹ ਕਹੀ, kabaddi ਦੇ ਖਿਡਾਰੀਆਂ ਨੂੰ ਇਸ ਚੀਜ਼ ਦਾ ਇਤਰਾਜ਼ ਹੋਇਆ, ਉਹ ਕਹਿੰਦੇ ਕਿ ਅਸੀਂ ਜ਼ੋਰ ਮਾਰਦੇ ਆ, ਕਹਿੰਦੇ ਤਾਂ ਕਰਕੇ ਕਹਿੰਦੇ ਮਿੱਟੀ ਪੱਟਦੇ ਆ ਪੈਰਾਂ ਨਾਲ, ਇਕੱਲੇ ਟੀਕੇ ਲਾ ਕੇ ਥੋੜੀ ਆ, ਐ ਥੋੜੀ ਕੋਈ ਪਾਲਾ ਜਲਾਲਪੁਰੀਆ ਬਣ ਜੂ, ਕੋਈ ਸੰਦੀਪ ਲੱਲੀਆਂ ਬਣ ਜੂ, ਖੁਸ਼ੀ ਬਣ ਜੂ ਜਾਂ Sultan ਬਣ ਜੂ, ਅੰਬਾ ਬਣ ਜੂ।
ਪਹਿਲੀ ਗੱਲ ਤਾਂ ਵਿਕਰਮ, ਮੈਂ ਉਸ ਦਿਨ ਵੀ ਕਿਹਾ ਸੀ, ਮੈਂ ਅੱਜ ਵੀ ਕਹਿਣਾ ਕਿ ਮੈਂ ਸਾਰਿਆਂ ਨੂੰ ਨਹੀਂ ਕਿਹਾ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ, ਵਿੱਚੋਂ ਪੰਜ ਸੱਤ ਦਸ ਪਰਸੈਂਟ ਖਿਡਾਰੀ ਹੋਣਗੇ ਜਿਹੜੇ ਨੈਚੁਰਲ ਮੰਨ ਲਓ ਖੁਰਾਕ ਤੇ, ਡਾਈਟ ਤੇ ਜਾਂ ਮਿਹਨਤ ਦੇ ਸਿਰ ਤੇ ਹੋਣਗੇ।
ਨਹੀਂ, ਦਸ ਪਰਸੈਂਟ ਠੀਕ ਹੋਣਗੇ, ਦਸ ਪਰਸੈਂਟ ਗਲਤ ਕਹੋਗੇ?
ਨਹੀਂ, ਦਸ ਠੀਕ ਹੋਣਗੇ। ਮੈਂ ਤੁਹਾਨੂੰ ਮੈਂ ਤੁਹਾਨੂੰ ਤੱਥ ਦੱਸੂਗਾ ਨਾ।
ਇਹ ਤਾਂ ਫਿਰ ਵੱਡੀ ਗਿਣਤੀ, ਫਿਰ ਤੁਸੀਂ ਨਿਸ਼ਾਨੇ ਤੇ ਆ ਜਾਓਗੇ।
ਹੁਣ ਇੱਕ ਸਵਾਲ ਕਰਦੇ ਆ, Sultan ਬੋਲ ਰਿਹਾ, ਉਹਦਾ ਭਰਾ ਬੋਲ ਰਿਹਾ ਕਿ ਸਾਨੂੰ ਵੀ ਟੀਕਾ ਦੱਸ ਦਿਓ ਜੀ, ਮੈਂ ਤਾਂ ਲੱਖੇ ਨਾਲ ਜਾ ਰਲਣਾ ਜੀ। ਅੱਗੇ ਫਿਰ ਜਿਹੜੇ ਤੁਸੀਂ ਲਾਉਂਦੇ ਵੀ ਰਹੇ ਆ, ਦੱਸੋ ਕਦੋਂ ਲਾਏ ਸੀ? Sultan ਸਿਆਂ ਸੁਣ ਲਈ ਹੁਣ ਜੇ ਹਿੰਮਤ ਆ ਨਾ ਵੀ ਕਦੋਂ ਤੂੰ ਟੀਕੇ ਲਾਉਂਦਾ ਰਿਹਾ ਤੇ ਕਿਵੇਂ ਤੁਸੀਂ ਕੱਪ ਜਿੱਤੇ ਆ।
Sultan ਨੂੰ ਤੁਸੀਂ ਸਿੱਧਾ ਨਾਂ ਲੈ ਕੇ ਚੈਲੰਜ ਕਰ ਰਹੇ ਹੋ।
Sultan ਡੋਪ ਚ ਆਇਆ ਹੋਇਆ, Sultan ਬੈਨ ਹੋਇਆ ਹੋਇਆ, ਦੱਸੂਗਾ ਮੈਂ। Sultan ਚੀਕਾਂ ਮਾਰਦਾ ਸੀ, ਮੈਂ ਤਾਂ ਜੀ ਕੱਲੀ ਫੀਮ ਖਾਧੀ ਆ, ਤੇ ਬੈਨ ਹੋਇਆ। ਉਹ ਸਾਰੀ ਗੱਲ ਮੈਂ ਦੱਸੂਗਾ ਵੀ ਕੀ ਕੁਝ ਹੋਇਆ। ਇਹ ਤੋਂ ਇਲਾਵਾ ਇਹ ਟਰਮਨ ਤੋਂ ਇਲਾਵਾ ਮੋਫੈਂਟਨ ਲਾਉਂਦੇ ਆ, ਫੋਰਟਮੈਨ ਲਾਉਂਦੇ ਆ, A T P, A M P, ਇਹ ਉਹ ਟੀਕੇ ਨੇ ਜਿਨ੍ਹਾਂ ਦਾ ਮੈਂ ਨਾਂ ਲਿਆ ਜਿਹੜੇ ਮੌਕੇ ਤੇ ਲਾਉਂਦੇ ਆ।
ਹੂੰ
ਮੰਨ ਲਓ ਆਏ ਐ ਥੋੜੀ ਆ ਵੀ ਇਹ ਸਾਰੇ ਖਿਡਾਰੀ ਅੱਗੇ ਇੱਕੋ ਗੱਡੀ 'ਚ ਆਉਂਦੇ, ਖਿਡਾਰੀ ਇੱਕ ਥਾਂ ਤਿਆਰ ਹੁੰਦੇ, ਨੇੜੇ ਗੱਡੀਆਂ ਲੱਗੀਆਂ ਹੁੰਦੀਆਂ, ਗਰਾਊਂਡ ਦੇ ਵੜ ਜਾਂਦੇ। ਹੁਣ ਉਹ ਅੱਧਾ ਕਿਲੋਮੀਟਰ ਦੂਰ ਲਾ ਲੈਂਦੇ ਆ, ਉੱਥੋਂ ਫਿਰ ਲਾ ਲਾ ਟੀਕੇ ਗਰਾਊਂਡਾਂ 'ਚ ਵੜੀ ਜਾਂਦੇ ਆ। ਮੈਂ ਫੇਰ ਕਹਿਣਾ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਮੈਂ ਕਹਿੰਦਾ ਕੁਛ ਪਰਸੈਂਟ, ਦਸ ਪਰਸੈਂਟ ਬਚੇ ਹੋਣਗੇ, ਨੱਬੇ ਲਾਉਂਦੇ ਆ। ਇਸ ਗੱਲ ਦੀ ਤਸਦੀਕ ਅੱਜ ਨਾਨਕ ਠੂਰ ਨੇ ਵੀ ਕਰਤੀ ਆ। ਉਹ ਤਾਂ ਅੰਤਰਰਾਸ਼ਟਰੀ ਖਿਡਾਰੀ ਆ, ਮੈਨੂੰ ਤਾਂ ਇਹ ਕਹਿੰਦੇ ਇਹ ਕਿਹੜਾ ਖੇਡਿਆ, ਇਹਨੂੰ ਕੀ ਪਤਾ ਖੇਡਣ ਦਾ, ਜਾਂ ਚਾਰ ਦਿਨ ਖੇਡ ਕੇ ਬਦਨਾਮ ਕਰਨ ਲੱਗ ਜਾਂਦੇ ਆ ਇਹ।
ਇਹ ਸਵਾਲ ਹੀ ਤੁਹਾਡੇ ਤੇ ਉੱਠੇ ਲੱਖਾ ਜੀ ਕਿ ਜਿਹੜੇ ਸਾਲ ਦੋ ਸਾਲ ਜਿਨ੍ਹਾਂ ਨੇ kabaddi ਮਾੜੀ ਮੋਟੀ ਖੇਡੀ ਹੈ, ਕਿੰਨੇ ਕੁ ਟਰੈਕਟਰ ਤੁਸੀਂ ਜਿੱਤੇ ਹੋ, ਤਾਂ ਹੀ ਤੁਸੀਂ ਰੌਲਾ ਪਾਉਂਦੇ ਹੋ। ਕਹਿੰਦੇ
ਮੈਂ ਉਹੀ ਕਹਿਣਾ ਨਾ, ਅੱਜ ਨਾਨਕ ਠੂਰ ਅੰਤਰਰਾਸ਼ਟਰੀ ਖਿਡਾਰੀ ਆ, ਉਹ ਤਿੰਨੇ ਭਰਾ ਖੇਡਦੇ ਰਹੇ ਆ, ਉਹਨੇ ਅੱਜ ਪੋਸਟ ਪਾਈ ਆ, ਕਹਿੰਦਾ kabaddi ਵਾਲੇ ਨੱਬੇ ਨਹੀਂ ਪਚਾਨਵੇਂ ਪਰਸੈਂਟ ਖਿਡਾਰੀ ਟੀਕੇ ਲਾਉਂਦੇ ਆ। ਦਿਓ ਉਹਦਾ ਜਵਾਬ, ਹੁਣ ਕਰੋ ਗੱਲ ਉਹ ਤੇ। ਉਹਦਾ ਖੁਦ ਖੇਡਿਆ ਬੰਦਾ, ਬਾਹਰ ਵੀ ਖੇਡਿਆ, ਇੱਥੇ ਵੀ ਖੇਡਿਆ। ਅੱਛਾ, ਇਹ ਤੋਂ ਇਲਾਵਾ ਡੈਕਾ, ਟੈਸਟਾ, ਬੋਲਡੀਨੋਨ ਜਿਹੜੇ ਜਿਹੜੇ ਸਟੀਰੋਇਡ ਵਰਤਦੇ ਨੇ ਇਹ। ਇਹ ਤੋਂ ਇਲਾਵਾ ਇਹ ਇੱਕ ਸਪੀਡ ਟ੍ਰੈਨ ਐਚ ਜਿਹੜਾ ਟੀਕੇ ਇਹ ਲਾਉਂਦੇ ਆ।
ਕਾਹਦੇ ਲਈ ਵਰਤੇ ਜਾਂਦੇ ਆ?
ਇਹ ਸਪੀਡ ਲਈ ਸਟੀਰੋਇਡ ਜਿਹੜਾ ਵਰਤਦੇ ਨੇ, ਜਿਹੜਾ ਮੌਕੇ ਤੇ ਸਪੀਡ ਦਿੰਦਾ, ਉਹ ਵਰਤਦੇ ਨੇ, ਬਿਲਕੁਲ।
ਹਾਂ, ਬਲੱਡ ਸਰਕੂਲੇਸ਼ਨ ਵਧਾਉਂਦਾ ਉਹ
ਅੱਛਾ ਹੋਰ ਸੁਣੋ, ਇਹ ਤਾਂ ਹੋਰ ਵੀ ਮੈਨੂੰ ਪਤਾ ਲੱਗਿਆ ਹੁਣ ਇਹਨਾਂ ਬਾਰੇ। ਕਹਿੰਦੇ ਇਹ ਹੁਣ ਪਹਿਲਾਂ ਇਹ ਲਾ ਲੈਂਦੇ ਨੇ ਖੇਡਣ ਲਈ, ਉਸ ਤੋਂ ਬਾਅਦ ਉਹਨੂੰ ਵਾਸ਼ ਕਰਨ ਦੇ ਲਈ ਫੇਰ ਇੱਕ ਟੀਕਾ ਲਾਉਂਦੇ ਨੇ ਜਾ ਕੇ ਖੇਡਣ ਤੋਂ ਬਾਅਦ, ਵੀ ਹੁਣ ਇਹਨੂੰ ਸਰੀਰ ਦੇ ਵਿੱਚੋਂ ਵਾਸ਼ ਕੀਤਾ ਜਾਵੇ, ਕੱਢਿਆ ਜਾਵੇ।
ਯੂਰਿਨ ਰਾਹੀਂ।
ਬਿਲਕੁਲ। ਹੁਣ ਆਪਾਂ ਗੱਲ ਕਰਦੇ ਹਾਂ ਅਗਲੀ।
ਜਿਹੜਾ ਇਹ ਗੱਲ ਕਰ ਰਹੇ ਆ ਕਿ ਬਿਨਾਂ ਗੱਲ ਤੋਂ kabaddi ਨੂੰ ਬਦਨਾਮ ਕੀਤਾ ਜਾ ਰਿਹਾ, ਉਹ ਗੱਲ ਵਿਕਰਮ ਜਿਵੇਂ ਉਹ ਨਹੀਂ ਕੋਈ ਮੋਦੀ ਦੇ ਖਿਲਾਫ ਬੋਲਦੇ, ਕੋਈ ਬੀਜੇਪੀ ਦੇ ਖਿਲਾਫ ਬੋਲਦੇ, ਕੋਈ ਆਰਐਸਐਸ ਦੇ ਖਿਲਾਫ ਬੋਲਦੇ, ਉਹਨਾਂ ਦਾ ਇੱਕੋ ਹੀ ਬਿਆਨ ਹੁੰਦਾ, ਇਹ ਦੇਸ਼ ਨੂੰ ਬਦਨਾਮ ਕਰ ਰਹੇ ਆ ਜੀ। ਮੈਂ ਗੱਲ ਕਰ ਰਿਹਾ ਇਹ ਕੌਡੀ ਨੂੰ ਬਦਨਾਮ ਕਰਨ ਵਾਲੀ ਗੱਲ ਆ? ਕਿੰਨੇ ਖਿਡਾਰੀ ਮਰ ਗਏ ਬਾਈ, ਲੈ ਕੇ ਬਿੱਟੂ ਤੋਂ, ਅੰਬੀ ਤੋਂ, ਲੱਡੂ ਸੰਧਵਾਂ ਦੋਨੇ ਵਾਲਾ। ਅੱਛਾ ਫਿਰ ਤੂੰ ਲੈ ਲਾ ਆ ਮੁੰਡਾ ਸੀਗਾ ਇੱਥੋਂ ਆਲੀਕਿਆਂ ਤੋਂ ਨੋਨਾ, ਤੇ ਸੁਖਮਣ, ਜੱਸ ਗਗੜਾ ਤੇ ਗਗਨ ਜਲਾਲ, ਬਿੱਟੂ ਦਗਾਲ, ਕਿੰਨੇ ਖਿਡਾਰੀ, ਦਰਜਨਾਂ ਖਿਡਾਰੀ ਜਿਹੜੇ ਇਦੂ ਪਹਿਲਾਂ kabaddi ਦੇ ਵਿੱਚ ਮਰ ਚੁੱਕੇ ਆ।
ਨਹੀਂ, ਪਰ ਇਹ ਤੁਹਾਡੇ ਕੋਲੇ ਇਸ ਚੀਜ਼ ਦੀ ਕੀ ਪੋਸਟਮਾਰਟਮ ਰਿਪੋਰਟ ਚੱਕੀ ਫਿਰਦੇ ਹੋ ਜਿਹੜਾ ਤੁਸੀਂ ਉਹਨਾਂ ਤੇ ਐਲੀਗੇਸ਼ਨ ਲਾ ਰਹੇ ਹੋ ਵੀ ਨਸ਼ੇ ਕਰਕੇ ਜਾਂ ਟੀਕੇ ਕਰਕੇ ਮਰੇ? ਐਡੇ ਐਡੇ ਵੱਡੇ ਖਿਡਾਰੀ ਤੁਸੀਂ ਨਾਂ ਲਈ ਜਾਂਦੇ ਹੋ।
ਸੋਡੇ ਸੋਡੇ ਸਾਹਮਣੇ ਇਸ ਵੇਲੇ ਗੁਰਜੀਤ ਤੂਤ ਨੇ ਆਪਦੀ ਇੰਟਰਵਿਊ ਚ ਮੰਨਿਆ, ਬਹੁਤੇ ਖਿਡਾਰੀ ਨੇ ਕਿਡਨੀਆਂ, ਕਿਸੇ ਦੇ ਬਾਲ ਉੱਡ ਗਏ, ਕਿਸੇ ਦੀਆਂ ਕਿਡਨੀਆਂ ਗਈਆਂ, ਕਿਸੇ ਦੇ ਬੱਚੇ ਨਹੀਂ ਹੋ ਰਹੇ ਜਾਂ ਹੋਏ। ਸੋ ਗੱਲਾਂ ਕੌੜੀਆਂ ਲੱਗਣੀਆਂ ਨੇ। ਅਸੀਂ kabaddi ਦੇ ਹਮਦਰਦ ਕਰਕੇ ਗੱਲਾਂ ਬੋਲ ਰਹੇ ਹਾਂ। ਨਹੀਂ ਮੈਂ ਕੀ ਮੈਂ ਕੀ ਲੈਣਾ ਮੈਨੂੰ ਦੱਸੋ, ਨਾ ਮੇਰੀ ਕੋਈ ਫੈਡਰੇਸ਼ਨ, ਨਾ ਮੇਰਾ ਕੋਈ ਲਾਗਾ ਦੇਗਾ, ਮੇਰੇ ਕੋਲ ਤਾਂ ਹੋਰ ਜੇ ਐਵੇਂ ਇੰਨੇ ਨੇ, ਮੈਂ ਇੱਧਰ ਕਿੱਧਰ ਮੇਰੇ ਕੋਲ ਟਾਈਮ ਹੈ। ਜਿੰਨੇ ਮੈਂ ਗੱਲ ਕਰਨ ਲੱਗਿਆ ਵੀ ਇਹ ਤੁਸੀਂ ਗੱਲ ਹੁਣ ਗੱਲ ਚੱਲ ਪਈ, ਮੈਂ ਬਿੱਟੂ ਦੁਗਾਲ ਬਾਰੇ ਬੋਲਿਆ ਸੀ ਕਿਰਾਂ, ਬਿੱਟੂ ਦੁਗਾਲ ਸਾਡੇ ਨਾਲ ਰਿਹਾ। ਹੁਣ ਬਾਹਲੇ ਕਹਿਣਗੇ ਨਾਲ ਰਹਿ ਕੇ ਤੂੰ ਬੰਦੇ ਦੀ ਮਿੱਟੀ ਪੱਟ ਰਿਹਾ। ਮਿੱਟੀ ਨਹੀਂ ਪੱਟ ਰਿਹਾ, ਮੈਂ ਸੱਚਾਈ ਦੱਸ ਰਿਹਾ। ਮੈਂ ਉਦੋਂ ਵੀ ਕਿਹਾ ਸੀ, ਮੈਂ ਜਦੋਂ ਬਿੱਟੂ ਦੁਗਾਲ ਦੇ ਭੋਗ ਤੇ ਗਿਆ ਨਾ, ਤਾਂ ਉਦੋਂ ਕੁਝ ਬੰਦਿਆਂ ਨੇ ਵਿਕਰਮ ਇਤਰਾਜ਼ ਕੀਤਾ ਮੇਰੀ ਇਸ ਗੱਲ ਤੇ। ਮੈਂ ਕੁੱਬੇ ਜਿਹੜਾ ਸਟੇਡੀਅਮ ਹੈ, ਦੇਵੀ ਦਿਆਲ ਜੀ ਹੋਏ ਨੇ, ਉਹਨਾਂ ਨੇ ਸਟੇਡੀਅਮ 'ਚ ਇਹ ਗੱਲ ਬੋਲਿਆ ਸੀਗਾ ਨਸ਼ੇ ਵਾਲੀ, ਤੇ ਬਿੱਟੂ ਉਹਨਾਂ ਦੇ ਬਿਮਾਰ ਸੀ। ਕੁਝ ਦਿਨਾਂ ਬਾਅਦ ਬਿੱਟੂ ਦੀ ਮੌਤ ਹੋ ਗਈ। ਇਹਨਾਂ ਨੇ ਉਹਦੇ ਪਰਿਵਾਰ ਨੇ ਵੀ ਇਤਰਾਜ਼ ਕੀਤਾ ਵੀ ਤੂੰ ਇਹ ਕੀ ਗੱਲ ਕਰਦਾ। ਮਦਨ ਲਾਲ ਕੋਚ ਬੈਠੇ ਆ ਡੜਵਿੰਡੀ ਵਾਲੇ ਡੀਏਵੀ, ਜਿੰਨੇ ਖਿਡਾਰੀ ਡੀਏਵੀ ਵੱਲੋਂ ਖੇਡਦੇ ਰਹੇ ਆ, ਜਾਦੂ ਤੋਂ ਲੈ ਕੇ ਗਰਲਾਲ ਤੋਂ ਲੈ ਕੇ ਵਿੱਕੀ ਘਨੌਰ ਤੋਂ ਲੈ ਕੇ ਦਰਸ਼ਨ ਘਰਾਚੋ ਤੋਂ ਲੈ ਕੇ ਫੰਤ ਵਰਗਿਆਂ ਤੋਂ ਲੈ ਕੇ ਕਾਕੇ ਵਰਗਿਆਂ ਤੋਂ ਲੈ ਕੇ, ਜਿਹਨੂੰ ਮਰਜ਼ੀ ਪੁੱਛ ਲਓ, ਉਨਕਾ ਸਹੁੰ ਖਾ ਕੇ ਦੱਸੋ ਬਿੱਟੂ ਨੇ ਕੀ ਕੀਤਾ ਸੀ, ਬਿੱਟੂ ਕਿਉਂ ਮਰਿਆ।
ਕੀ ਕੀਤਾ ਸੀ?
ਆਹੀ ਜਿਹੜਾ ਮੈਂ ਦੱਸ ਰਿਹਾ ਤੁਹਾਨੂੰ। ਦੌਰਾ ਪਿਆ, ਅਟੈਕ ਹੋਇਆ ਅੰਬੀ ਨੂੰ ਗਰਾਊਂਡ ਦੇ ਵਿੱਚ ਜਿਹਦੇ ਮਰਿਆ। ਜੱਸ ਗਗੜਾ ਗੱਡੀ 'ਚ ਮਰਿਆ ਮੁੰਡਾ ਨੋਨਾ, ਪੂਰਾ ਤਕੜਾ ਬਣ ਚੱਲਿਆ ਸੀਗਾ ਇੱਥੋਂ ਵਾਲਾ ਆਲੀਕੇ ਵਾਲਾ ਮੁੰਡਾ ਆ ਸੁਖਮਨ। ਹੁਣ ਇਹ ਦੂਜੇ ਪਾਸੇ ਜਾਣਗੇ, ਤੂੰ ਮਰਿਆ ਹੈ ਜਿਹੜਾ ਮੁੰਡਾ ਚੋਲੇ ਵਾਲਾ, ਹਾਂ
ਸੁਖਮਨ ਕਿਹੜੇ ਦਾ ਜ਼ਿਕਰ ਕਰ ਰਹੇ ਹੋ? ਸੁਖਮਨ, ਸੁਖਮਨ ਚੋਲਾ ਸਾਹਿਬ।
ਉਹਨਾਂ ਦੇ ਪਰਿਵਾਰ, ਉਹਨਾਂ ਦੇ ਬਾਰੇ ਪਹਿਲਾਂ ਵੀ ਤੁਸੀਂ ਇਸ ਚੀਜ਼ ਦਾ ਜ਼ਿਕਰ ਕੀਤਾ, ਉਹਨਾਂ ਦੇ ਉਹਨਾਂ ਦੇ ਬ੍ਰਦਰ ਵੀ ਖੇਡਦੇ ਆ kabaddi.
ਪਤਾ ਹੀ ਹੈ, ਪਤਾ ਹੀ ਹੁੰਦਾ ਵੀਰ, ਪਤਾ ਹੁੰਦਾ। ਇਹ ਸੱਚ ਨੂੰ ਤਸਲੀਮ ਕਰਨ ਵਿਕਰਮ ਸਿਆਂ, ਨਾ ਕਰਨ, ਕੱਲ ਨੂੰ ਹੋ ਸਕਦਾ ਇਹਨਾਂ ਦੇ ਪਰਿਵਾਰ ਉੱਠ ਕੇ ਮੇਰੇ ਖਿਲਾਫ ਬੋਲਣ ਲੱਗ ਜਾਣ ਵੀ ਤੂੰ ਸਾਡੇ ਮੁੰਡਿਆਂ ਦੀ ਮਿੱਟੀ ਫਰੋਲਦਾ ਜੀ, ਤੂੰ ਬਦਨਾਮ ਕਰਦਾ ਜੀ। ਸੋ ਮੈਂ ਤੈਨੂੰ ਗੱਲ ਇਹ ਕਹਿਣਾ ਵੀ ਸਾਰੀ ਦੁਨੀਆ ਇੱਕ ਪਾਸੇ ਹੋ ਜੇ।
ਕਿਉਂਕਿ ਮੈਂ ਇਸ ਕਰਕੇ ਤੁਹਾਨੂੰ ਟੋਕਿਆ ਕਿ ਸੁਖਮਨ ਬਹੁਤ ਵੱਡਾ ਪਲੇਅਰ ਸੀਗਾ, ਸੁਖਮਨ ਕੋਈ ਛੋਟਾ ਪਲੇਅਰ ਨਹੀਂ ਸੀਗਾ, ਬਿੱਟੂ ਵੀ ਬਹੁਤ ਵੱਡਾ ਪਲੇਅਰ ਸੀ।
ਬਿੱਟੂ ਬਹੁਤ ਵੱਡਾ ਸੀ,
ਠੀਕ ਹੈ ਤੁਹਾਡੀ ਗੱਲ।
ਲੈਣ ਲਾਉਂਦਾ ਸੀਗਾ ਰੇਡਰਾਂ ਦੀਆਂ ਨਿੱਕਰਾਂ ਪਵਾ ਆਉਂਦਾ ਸੀ ਟੀ-ਸ਼ਰਟਾਂ ਜਦੋਂ ਬਿੱਟੂ ਖੇਡਦਾ ਸੀ, ਬਹੁਤ ਵੱਡਾ ਖਿਡਾਰੀ ਸੀ। ਪਰ ਗਿਆ ਕਿਵੇਂ, ਛੋਟੀ ਉਮਰੇ ਕਿਉਂ ਗਿਆ, ਉਹਦੇ ਕੁਝ ਚਰਚੇ ਨਹੀਂ ਕਰ ਰਹੇ। ਨਹੀਂ ਜੀ ਬਹੁਤ ਵੱਡਾ ਮੱਲ ਮਰ ਗਿਆ ਜੀ, ਬਹੁਤ ਵੱਡਾ ਖਿਡਾਰੀ ਮਰ ਗਿਆ ਜੀ, ਮਾੜਾ ਹੋਇਆ ਜੀ, ਮਾੜਾ ਹੋਇਆ। ਜਦੋਂ ਇੱਕ ਇੱਕ ਮਰ ਗਿਆ, ਦੋ ਮਰ ਗਿਆ, ਮੈਨੂੰ ਇਹ ਦੱਸ ਵਿਕਰਮ ਸਿੰਘ, ਸਾਲਾਂ ਦੀ ਗੱਲ ਛੱਡ, ਸਦੀਆਂ ਤੱਕ ਆਪਾਂ ਗੱਲ ਕਰਦੇ ਹਾਂ, ਸਦੀਆਂ ਤੱਕ। ਮੈਨੂੰ ਪਿਛਲੀ ਇੱਕ ਸਦੀ ਦੇ ਵਿੱਚ ਹਾਕੀ 'ਚ ਕਿੰਨੇ ਖਿਡਾਰੀ ਮਰੇ ਆ, ਫੁੱਟਬਾਲ 'ਚ ਕਿੰਨੇ ਮਰੇ ਆ, ਕ੍ਰਿਕਟ 'ਚ ਕਿੰਨੇ ਮਰੇ ਆ, ਦੱਸ ਦੇ। ਕੋਈ ਤੇਰੀ ਨਜ਼ਰ 'ਚ ਕੋਈ ਇੱਕ ਅੱਧਾ ਬੰਦਾ ਹੈਗਾ ਤੇਰੇ ਦਿਮਾਗ 'ਚ, ਕੋਈ ਮੈਨੂੰ ਦੱਸ ਦੇ ਵੀ ਆਹ ਬੰਦਾ ਕਿਸੇ ਨਸ਼ੇ ਕਰਕੇ ਜਾਂ ਕਿਸੇ ਅਟੈਕ ਨਾਲ ਜਾਂ ਕਿਸੇ ਕਿਡਨੀਆਂ ਫੇਲ ਹੋਣ ਨਾਲ ਮਰਿਆ।
ਤੁਹਾਨੂੰ ਕਾਲ ਆਇਆ ਜਿਵੇਂ ਸੁਲਤਾਨ ਹੁਣਾਂ ਨੇ ਜਾਂ ਅੰਬਾ ਸਿੰਘ ਵਾਲਾ ਵੀ ਵੱਡਾ ਪਲੇਅਰ ਆ, ਸ਼ਾਜੀ ਵੀ ਚੰਗਾ ਪਲੇਅਰ ਆ, ਵਧੀਆ ਖੇਡਦਾ, ਸ਼ਾਜੀ ਨੇ ਪਹਿਲਾਂ ਵੀਡੀਓ ਪਾਈ।
ਸਾਜੀ ਦਾ ਭਰਾ Faryad ਡੋਪ ਦੇ ਵਿੱਚ ਪੋਜ਼ਿਟਿਵ ਆਇਆ ਹੋਇਆ, ਆਹ ਪਈ ਹੈ ਲਿਸਟ 'ਚ ਨਾਮ ਮੇਰਾ, ਜਿਹੜੇ ਵੱਡੀਆਂ ਵੱਡੀਆਂ ਗੱਲਾਂ ਮਾਰਦੇ ਆ।
ਹਾਂ, ਉਹ ਕਹਿੰਦੇ ਕਿ ਅਸੀਂ ਤਾਂ ਸਾਰੇ ਭਰਾ ਇਕੱਠੇ ਹੋ ਕੇ ਜ਼ੋਰ ਮਾਰਦੇ ਆ ਸਵੇਰੇ, ਐਵੇਂ ਥੋੜੀ ਬੁੱਕਦੇ ਆ।
ਉਹ ਮੈਨੂੰ ਪਤਾ ਬਾਈ, ਜਿੱਥੇ ਵਿਕਰਮ ਸਿੰਘ ਬੁੱਕਣਾ ਹੁੰਦਾ ਉੱਥੇ ਤਾਂ ਬੁੱਕਿਆ ਨਹੀਂ ਜਾਂਦਾ। ਇਹਦਾ ਇਹਨੂੰ ਕਹਿੰਦੇ ਸੀਗੇ ਸਾਜੀ ਵਰਗੇ ਵੀ ਸਾਡਾ ਭਰਾ ਮਾਰਤਾ Rana Balachor, ਕੋਈ ਭੋਗ ਤੇ ਨਹੀਂ ਜਾਏ ਖੜਿਆ, ਕੋਈ ਸ਼ਿਸ਼ਕਾਰ ਤੇ ਨਹੀਂ ਖੜਿਆ ਜਾ ਕੇ ਇਹਨਾਂ ਚੋਂ, ਵੱਡੇ ਬੁੱਕਣ ਵਾਲਿਆਂ ਚੋਂ। ਉੱਥੇ ਨਹੀਂ kabaddi ਬਦਨਾਮ ਹੁੰਦੀ ਹੈ। ਇੱਥੇ ਦੁੱਲੇ ਬੱਗੇ ਪਿੰਡ ਤੇ ਗੋਲੀ ਚਲਾਈ ਆ, ਮੁੰਡਾ ਪਿਸਟਲ ਭਿੰਡਰਾਂ ਵਾਲਾ ਤੇ ਗੋਲੀ ਚੱਲੀ, ਉਹ ਇੱਕ ਕੋਈ ਮਹਿਮਦਪੁਰ ਵਾਲਾ ਕੌਣ ਆ ਉਹ ਤੇ ਗੋਲੀ ਚੱਲੀ। ਇਹੀ ਸਾਜੀ ਵਰਗਿਆਂ ਨੂੰ ਘੇਰ ਕੇ ਪਿਸਤੌਲ ਲਾ ਲੇ। ਉਹ ਮੁੰਡਾ ਉੱਥੋਂ ਵਾਲਾ ਸੋਲਾਂ ਵਾਲਾ ਕੀ ਨਾਂ ਦਾ ਗਰਲਾਲ, ਉਹਦੇ ਕੱਪੜੇ ਪਵਾ ਦੇ ਗਰਾਊਂਡ ਦੇ ਵਿੱਚੋਂ ਅਗਲਿਆਂ ਨੇ ਵੀ ਨਹੀਂ ਖੇਡਣਾ ਇੱਥੇ ਓਏ।
ਹੂੰ
ਉੱਥੇ ਨੀ ਇਹਨਾਂ ਦੀ ਲੱਤਾਂ ਨੇ ਜਾਨ ਚ ਜਾਨ ਸੀਗੀ, ਉੱਥੇ ਨੀ ਇਹਨਾਂ ਦੀਆਂ ਲੱਤਾਂ ਨੇ ਵਜਨ ਝੱਲਿਆ ਵੀ ਬੋਲ ਦਗੇ kabaddi ਨੂੰ ਐ ਧੱਕਾ ਕਰ ਰਹੇ ਹੋ, ਬਦਨਾਮ ਕਰ ਰਹੇ ਹੋ। ਸੀਲੂ ਗਿਆ ਖੇਡਣ ਅਮਰੀਕਾ, ਬਿਜ਼ਨਸ ਕਲਾਸ ਟਿਕਟ ਲੈ ਕੇ ਕਹਿੰਦਾ ਮੈਂ ਆਉਂਗਾ, ਮੈਨੂੰ ਬਿਜ਼ਨਸ ਕਲਾਸ ਦੀ ਟਿਕਟ ਦਿਓ। ਉੱਥੇ ਜਾ ਵੜਿਆ, ਗਰਾਊਂਡ 'ਚ ਐ ਖੜਾ ਸੀਗਾ, ਪਾਸੇ ਹੋਇਆ। ਇੱਥੋਂ ਗੈਂਗਸਟਰਾਂ ਦਾ ਫੋਨ ਗਿਆ ਵੀ ਜੇ ਖੇਡਿਆ ਹਿਸਾਬ ਲਾ ਨਹੀਂ। ਹਾਕਾਂ ਪਏ ਮਾਰਦੇ ਸੀਗੇ ਉੱਥੇ ਟੂਰਨਾਮੈਂਟ ਵਾਲੇ।
ਖੇਡਿਆ ਸ਼ੀਲੂ ਤਾਂ ਖੇਡਿਆ ਉੱਥੇ ਜਾ ਕੇ ਖੇਡਿਆ।
ਅਮਰੀਕਾ ਅਮਰੀਕਾ ਨਹੀਂ ਖੇਡਿਆ, ਪਿੱਛੇ ਬੜਾ ਰੌਲਾ ਪਿਆ, ਸੁਣੀ ਕਦੇ ਇਹ ਇਹ ਪਤਾ ਨਹੀਂ ਕੀ ਵੱਲਾ
ਨਹੀਂ, ਸ਼ਾਇਦ ਇੱਕ ਮੈਚ 'ਚ ਨਹੀਂ ਖੇਡਿਆ, ਕਿਸੇ ਦਾ ਵੀਡੀਓ ਵੀ ਆਇਆ ਸੀ ਹੋਰ।
ਦੂਜੀ ਦੂਜੀ ਪਾਸੇ ਖੇਡ ਗਿਆ, ਨਿਊਯਾਰਕ ਜਾ ਕੇ ਖੇਡ ਲਿਆ, ਉਹ ਪਤਾ ਨਹੀਂ ਕੀ ਵੱਲਾ ਆ ਨਾ ਅਮਰੀਕਾ, ਉੱਥੇ ਨਹੀਂ ਖੇਡਿਆ।
ਹੂੰ ਹੂੰ
ਉਹ ਵੀਡੀਓ ਪਈਆਂ ਬੋਲੀ ਜਾਂਦੇ ਆ ਪ੍ਰਬੰਧਕ।
ਮੈਂ ਦੇਖਿਆ, ਵੀਡੀਓ ਵੀ ਦੇਖਿਆ ਮੈਂ।
ਹਾਂ, ਉਹ ਕੀ ਕਹਿੰਦੇ ਆ ਵੀ ਅਸੀਂ ਤੇਰੇ ਨਾਲ ਆ, ਦੇਖ ਲਾਂਗੇ ਗੈਂਗਸਟਰਾਂ ਨੂੰ, ਤੂੰ ਯਾਰ ਖੇਡ ਆ ਕੇ। ਉੱਥੇ ਨਹੀਂ ਤੁਹਾਡੀਆਂ ਲੱਤਾਂ ਨੇ ਭਾਰ ਝੱਲਿਆ, ਬੋਲਿਆ ਕੋਈ, ਤੁਹਾਡੀ kabaddi ਦੀ ਬਦਨਾਮੀ ਹੋਈ। ਸੰਦੀਪ ਮਾਰਤਾ, ਕਿੰਨੇ ਕੁ ਬੋਲ ਪਏ।
ਹੂੰ
ਆਪਾਂ ਉਹਦੇ ਇੱਕ ਘੰਟਾ ਗੱਲ ਕੀਤੀ ਹੈ, ਕੱਲੇ ਟੀਕਿਆਂ ਤੇ ਨਹੀਂ ਗੱਲ ਕੀਤੀ, ਗੈਂਗਸਟਰਾਂ ਤੇ ਵੀ ਗੱਲ ਕੀਤੀ ਹੈ।
ਹੂੰ ਹੂੰ
ਇੱਕ ਬੰਦੇ ਨੇ ਹੁਣ ਤੱਕ ਇੱਕ ਲਫ਼ਜ਼ ਮੈਨੂੰ ਮੂੰਹੋਂ ਕੱਢਿਆ ਦਿਖਾ ਦੇ। ਇਹ ਕਹਿੰਦੇ ਅਸੀਂ kabaddi ਨੂੰ ਪਿਆਰ ਕਰਦੇ ਆਂ, ਅਸੀਂ kabaddi ਦਾ ਦਿੱਤਾ ਖਾਂਦੇ ਆਂ, ਅਸੀਂ ਫਲਾਨਾ ਕਰਦੇ ਆਂ, ਢਿਮਕਾਨਾ ਕਰਦੇ ਆਂ, ਕਹਿੰਦੇ ਆ ਨਾ।
ਹੂੰ
ਤੇ ਫਿਰ kabaddi ਤਾਂ ਇੰਨੀ ਬਦਨਾਮ ਹੋ ਗਈ, ਗੈਂਗਸਟਰ ਫੋਨ ਕਰਕੇ ਅੰਦਰੋਂ ਟੀਮਾਂ ਬਣਾਉਂਦੇ ਆ।
ਨਹੀਂ, ਤੁਸੀਂ ਜ਼ਿਕਰ ਕਰ ਰਹੇ ਹੋ ਕਿ Rana Balachor ਦੀ ਮੌਤ ਹੋਈ ਹੈ, ਉੱਥੇ ਕੋਈ kabaddi ਖਿਡਾਰੀ ਨਹੀਂ ਗਿਆ ਔਰ ਸੰਸਕਾਰ ਤੇ ਨਹੀਂ ਕੋਈ kabaddi ਖਿਡਾਰੀ ਗਿਆ। ਇਸ ਇਸ ਤਰ੍ਹਾਂ ਦੀ ਕਿਸੇ ਨੇ ਵੀਡੀਓ ਵੀ ਪਾਈ। ਤੁਹਾਡੀ ਵੀ ਕਿਸੇ ਨਾਲ ਉਹਨਾਂ ਦੇ ਪਰਿਵਾਰ ਨਾਲ ਗੱਲ ਹੋਈ ਹੈ ਫੋਨ ਤੇ ਵੀ ਇਹ ਗੱਲ ਹੈਗੀ ਹੈ?
ਨਹੀਂ ਬਾਈ, ਆਪਣੀ ਨਹੀਂ ਗੱਲ ਹੋਈ, ਆਪਾਂ ਨਹੀਂ ਗੱਲ ਹੋਈ,
ਹਾਂ
ਮੇਰੀ ਕਿਸੇ ਨਾਲ ਨਾ ਗੱਲ ਹੋਈ, ਨਾ ਆਪਾਂ ਉਹਨੂੰ ਵਿਚਾਰੇ ਨੂੰ ਜਾਣਦੇ ਸੀ, ਨਾ ਆਪਣਾ ਉਹਨਾਂ ਨੂੰ ਕੋਈ ਵਾਹ ਵਾਸਤਾ ਸੀ, ਨਾ ਮੇਰੀ ਗੱਲਬਾਤ।
ਹੂੰ ਹੂੰ ਪਰ ਜਿਹੜੀ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਕੋਈ ਨਹੀਂ ਬੋਲਿਆ, ਵਜ੍ਹਾ ਕਿ ਡਰ ਆ ਸਿਰਫ?
ਜਦੋਂ ਸੰਦੀਪ ਬੋਲਿਆ ਨਾ, ਮਰਿਆ ਨਾ, ਮੈਂ ਉਦੋਂ ਵੀ ਬੋਲਿਆ ਸੀ, ਮੈਂ ਰਾਣੇ ਬਾਰੇ ਵੀ ਬੋਲਿਆ।
ਹੂੰ ਹੂੰ
ਇਹਨਾਂ 'ਚ ਦੱਸ ਮੈਨੂੰ ਕਿਹੜਾ ਸੂਰਮਾ ਨਿਤਰਿਆ ਇਹਨਾਂ ਦੇ ਖਿਲਾਫ? ਉਹ ਕਹਿੰਦੇ ਅਸੀਂ ਬਹੁਤ ਘੈਂਟ ਆ।
ਹੂੰ
ਫਿਰ ਘੈਂਟ ਆਪਣਾ ਚਾਰ ਚੁਫੇਰੇ ਹੀ ਰੱਖੋ ਨਾ, ਮੇਰੇ ਤੇ ਕਿਉਂ ਵੜ ਕੇ? ਇਹਨੂੰ ਪਤਾ ਵੀ ਸਾਡਾ ਤਾਂ ਕੰਮ ਹੀ ਖੜ ਜੂ, ਵੀ ਇਹਦੇ ਦੁਆਲੇ ਹੋ, ਕੱਲ ਨੂੰ ਕੋਈ ਹੋਰ ਬੋਲੂ। ਪਰ ਸੱਚ ਨੂੰ ਤੁਸੀਂ ਮਾਰ ਨਹੀਂ ਸਕਦੇ, ਸੱਚ ਨੂੰ ਤੁਸੀਂ ਦਬਾ ਨਹੀਂ ਸਕਦੇ। ਇਹ ਸੱਚ ਹੈ ਜਿਹੜਾ ਬਹੁਤ ਕੌੜਾ ਤੇ ਜ਼ਹਿਰ ਵਰਗਾ ਸੱਚ ਹੈ।
ਜਿਹੜੀ ਚੀਜ਼ ਤੁਸੀਂ ਇਹ ਜ਼ਿਕਰ ਵਾਰ-ਵਾਰ, ਉਦਣ ਵੀ ਆਪਾਂ ਜ਼ਿਕਰ ਕੀਤਾ, ਹੋਰ ਵੀ ਜ਼ਿਕਰ ਆਉਂਦਾ, ਜਿਹੜਾ ਤੁਸੀਂ ਸ਼ੀਲੂ ਦਾ ਜਾਂ ਜ਼ਿਕਰ ਕੀਤਾ, ਗੈਂਗਸਟਰਾਂ ਦਾ ਇਸ ਚੀਜ਼ ਦਾ ਕਿਹੜੀ ਚੀਜ਼ ਦਾ ਇੰਟਰਸਟ ਆ ਉਹਨਾਂ ਦੇ ਵਿੱਚ ਕਿ ਭਾਈ ਆ ਫਲਾਨੇ ਪਾਸਿਓਂ ਨਹੀਂ ਖੇਡਣਾ, ਆ ਦੂਜੀ ਟੀਮ ਵੱਲ ਖੇਡਣਾ ਜਾਂ ਆ ਇਸ ਸ਼ਹਿਰ 'ਚ ਨਹੀਂ ਖੇਡਣਾ?
ਹੁਣ ਉਹ ਸੁਣ, ਹੁਣ ਉਹ ਸੁਣ,
ਜੇਲ੍ਹ 'ਚ ਬੈਠੇ ਨੂੰ ਉਹਨਾਂ ਨੂੰ ਕੀ ਸਵਾਦ ਹੈ ਇਸ ਚੀਜ਼ ਨੂੰ?
ਤੁਹਾਨੂੰ ਮੈਂ ਦੱਸਦਾ, ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਜੱਗੂ ਦੀ ਐਂਟਰੀ ਹੁੰਦੀ ਹੈ kabaddi 'ਚ, ਕਰਾਉਂਦਾ ਕੌਣ ਆ? Mangi.
ਤੁਹਾਡੇ ਕੋਲ ਇਹਦੇ ਕੀ ਸਬੂਤ ਹੈ?
ਪੰਜ ਮਿੰਟ ਪੰਜ ਮਿੰਟ Mangi ਵਰਗਿਆਂ ਨੂੰ, Sultan ਨੂੰ ਵੀ ਪਤਾ ਸੀ, ਲੁੱਦਰ ਨੂੰ ਵੀ ਪਤਾ ਸੀ, ਸਾਜੀ Faryad ਵਰਗਿਆਂ ਨੂੰ ਵੀ ਪਤਾ ਸੀ, ਤੇ ਆ ਜਿਹੜਾ ਹੈਗਾ Mangi ਇਹਨੂੰ ਵੀ ਪਤਾ ਸੀ ਜਿੱਦੇ ਇਹਦਾ ਕਤਲ ਹੁੰਦਾ ਸੰਦੀਪ ਦਾ, ਵੀ ਇਹਦਾ ਕਤਲ ਕਿਉਂ ਹੋਇਆ। ਹੁਣ ਉਹ ਸੁਣੋ ਧਿਆਨ ਨਾਲ ਕਹਾਣੀ, ਕਿੱਥੋਂ ਇਹ ਸਾਰੀ ਜਿਹੜੀ ਇਹ ਕਤਲ ਹੋਏ ਖਿਡਾਰੀਆਂ ਦੇ, ਪੰਜ ਸੱਤ ਖਿਡਾਰੀਆਂ ਦੇ ਕਤਲ ਹੋਏ, ਮਾਰੇ ਗਏ ਬੰਦੇ, ਰਾਣਾ ਪ੍ਰਮੋਟਰ ਮਾਰਿਆ ਗਿਆ, ਖਿਡਾਰੀਆਂ ਨੂੰ ਧਮਕੀਆਂ ਆਈਆਂ, ਕਈ ਖਿਡਾਰੀਆਂ ਦੇ ਗੋਲੀਆਂ ਚੱਲੀਆਂ, ਕਈਆਂ ਦੇ ਚਪੇੜਾਂ ਮਾਰੀਆਂ, ਧੰਨੇ ਸ਼ਹੀਦ ਚਪੇੜਾਂ ਮਾਰੀਆਂ ਸੀ ਖਿਡਾਰੀਆਂ ਦੇ ਆ ਕੇ, ਤੇ ਕੋਈ ਭਰਤ ਪਿੰਡ ਇਹਨਾਂ ਨੂੰ ਆ ਕੇ ਘੇਰ ਲਿਆ ਸੀਗਾ।
ਘੇਰਿਆ ਕਿੰਨੇ ਸੀ?
ਆਹ ਤੈਨੂੰ ਸੁਣਾਉਣ ਲੱਗਿਆ ਨਾ ਕਹਾਣੀ, ਹੁਣ ਸੁਣ ਧਿਆਨ ਨਾਲ।
ਹੂੰ ਹੂੰ
ਜਦੋਂ ਇਹਨਾਂ ਦੀ ਐਂਟਰੀ ਹੁੰਦੀ ਆ Mangi ਰਾਹੀਂ, Mangi ਲਿਆਉਣ ਵਾਲਾ।
ਦੇਖੋ, ਤੁਸੀਂ ਬਹੁਤ ਵੱਡਾ ਐਲੀਗੇਸ਼ਨ ਲੱਖਾ ਹੀ ਲਾ ਰਹੇ ਹੋ।
ਸੁਣੋ, ਮੈਂ ਮੈਂ ਐਲੀਗੇਸ਼ਨ ਲਾਉਣਾ ਨਾ, ਮੈਂ ਇੱਕ ਪ੍ਰਸ਼ਾਸਨ ਅੱਗੇ, ਪ੍ਰਸ਼ਾਸਨ ਕਹਿ, ਮੈਂ ਸੁਣੋ ਨਾ ਗੱਲ, ਪ੍ਰਸ਼ਾਸਨ ਕਹਿੰਦਾ, ਸਰਕਾਰ ਕਹਿ ਰਹੀ ਹੈ ਵੀ ਅਸੀਂ kabaddi ਦੇ ਵਿੱਚੋਂ ਗੈਂਗਸਟਰਵਾਦ ਖਤਮ ਕਰਨਾ।
ਹਾਂ, ਕਿਉਂਕਿ Mangi ਕੋਈ ਛੋਟਾ ਖਿਡਾਰੀ ਨਹੀਂਗਾ Mangi. ਹਾਂ ਹਾਂ।
ਤੁਸੀਂ ਪੰਜ ਮਿੰਟ, ਜਿੰਨਾ ਬੰਦਾ ਨਾਲ ਮੈਂ ਜ਼ਿਕਰ ਕਰ ਰਿਹਾ, ਪੰਜ ਮਿੰਟ ਥਾਣੇ ਲਿਆ ਕੇ ਬਿਠਾ ਲਓ, ਸਾਰੀ ਸੱਚਾਈ ਤੁਹਾਡੇ ਸਾਹਮਣੇ ਆ ਜਾਊ। ਐਂ ਬੋਲਣਗੇ ਇਹ ਜਿਵੇਂ ਤੋਤੇ ਬੋਲਦੇ ਆ ਵੀ ਕੀ ਸਾਰੀ ਗੇਮ ਸੀ, ਕੀ ਕਹਾਣੀ ਸੀ, ਸਾਰਾ ਸਭ ਸਾਹਮਣੇ ਆ ਜਾਊ। ਮੈਂ ਪ੍ਰਸ਼ਾਸਨ ਨੂੰ ਕਹਿਣਾ ਵੀ ਜੇ ਤੁਸੀਂ ਨਾ ਇਹਦੀ ਜੜ ਫੜੋ, ਐ ਨਹੀਂ ਵੀ ਉਹਨਾਂ ਨੇ ਕੋਈ ਖਿਡਾਰੀ ਮਾਰਤਾ ਕਿਸੇ ਗਰੁੱਪ ਨੇ, ਤੁਸੀਂ ਚੱਕ ਕੇ ਝੂਠੇ ਮੁਕਾਬਲੇ 'ਚ ਕਿਸੇ ਦਾ ਬੰਦਾ ਮਾਰਤਾ ਵੀ ਹਾਂ ਜੀ ਅਸੀਂ ਤਾਂ ਬਸ ਕੰਮ ਆਪਣਾ ਕਰ ਲਿਆ। ਉਹ ਫੇਰ ਕੱਲ੍ਹ ਨੂੰ ਚਾਰ ਬੰਦੇ ਹਾਇਰ ਕਰਕੇ ਚਾਰ ਰੁਪਈਏ ਦੇ ਕੇ ਕੋਈ ਹੋਰ ਕਿਸੇ ਦਾ ਪੁੱਤ ਮਰਵਾ ਦੇਣਗੇ, ਫਿਰ ਤੁਸੀਂ ਇੱਕ ਬੰਦਾ ਮਾਰ ਕੇ ਕਹਿ ਦੋਗੇ ਹਾਂ ਜੀ ਅਸੀਂ ਆਪਣਾ ਕੰਮ ਪੂਰਾ ਕਰ ਲਿਆ। ਐ ਨਹੀਂ, ਜੇ ਜੜ ਫੜਨੀ ਹੈ, ਜੇ ਬਾਕੀ ਇਹਦੇ ਵਿੱਚੋਂ ਗੈਂਗਸਟਰਵਾਦ ਖਤਮ ਕਰਨਾ ਤਾਂ ਫਿਰ ਇੱਥੇ ਆਓ।